ਤੇ ਆਹ ਗ- ਘਰ ਇੱਕ ਡੰਮੀ ਆ ਬਹੁਤ ਸੋਹਣੀ, ਤੇ ਇੱਥੇ ਇਹਦਾ ਰਹਿਣ ਬਸੇਰਾ ਹੋ ਜਾਂਦਾ। ਚੈੱਕ ਤੇ ਬਸ ਬੱਛੀ ਦੇ ਭਾਈ ਸਿੰਗ ਠੱਪਣ ਲੱਗੇ ਆ ਅੱਜ। ਇਹ ਕੋਈ ਬਈ ਪਾਪ ਵਾਲੀ ਗੱਲ ਤਾਂ ਨਹੀਂ ਹੁੰਦੀ ਇਹ?
ਪਾਪ ਤਾਂ ਕੀ ਹੈ।
ਹਰੇਕ ਪਾਉਂਦਾ ਜੀ। ਦੀ ਇਧਰ ਫੜ ਲਾ ਫੋਨ, ਇਹ ਚੱਲੀ ਜਾਂਦੀ ਆ। ਪਿੱਛੇ ਹੋ ਜਾ ਉਹ ਰਸੋਈ ਕੋਲੇ। ਡਿੱਗਣਾ ਪਿੱਛੇ ਡਿੱਗਣਾ ਜਾਈਂ ਪੁੱਤਰ। ਬਸ ਬਸ। ਇਹ ਉਧਰ ਸੀ ਜਾਈ ਪਾਣੀ ਵਾਲੀ ਬੋਤਲ
ਹਾਂ।
ਇੱਥੇ ਸੀਗੀ, ਧੋਣ ਜਿਹੀ ਵਾਲੀ ਹੋਊਗੀ ਉੱਥੇ। ਛੱਡ ਦੋ। Thank you.
ਬੰਦ ਤੁਸੀਂ ਆਪ ਹੀ ਕਰ ਲਿਓ।
ਨੀਂਦ ਗਵਾ ਕੇ, ਨੀਂਦ ਗਵਾ ਕੇ ਕੀ ਲੱਭਾਂ ਰੁਮਾਲ ਦੇ ਗਿਆ। ਗਾਣੇ ਬੜੇ ਸੋਹਣੇ ਚੱਲੀ ਜਾਂਦੇ ਆ ਮਾਤਾ ਅੱਜ ਦਾ ਰਿੜ ਗਏ ਤੇ।
ਅੱਜ ਮਰੀਕ ਤਾਂ ਨਹੀਂ ਸੁਣਦਾ।
ਬਣ ਗਈ ਚਾਹ।
ਚਾਹ ਪੀ ਲੋ ਭਾਈ।
ਆ ਮੈਨੂੰ ਵੀ ਘੁੱਟ ਕੇ ਪਿਆ ਦਿਓ ਤੇ ਦੇਖਣ ਵਾਲਿਆਂ ਨੂੰ ਵੀ ਭਾਈ ਚਾਹ ਪੀ ਲਓ ਪਿੰਡਾਂ ਵਾਲੇ ਹਿਸਾਬ ਦੇ ਬਾਈ ਕੌਲੇ ਭਰੇ ਚਾਹ ਦੇ।
ਆ ਜਾ, ਆਓ ਲਿਆ, ਚਾਹ ਪੀ ਲੋ ਭਾਈ। ਦੋ ਦੋ ਕੋਲੇ ਭਰੇ ਪਏ ਨੇ, ਅਮਨ ਕਹਿੰਦੀ ਹੁੰਦੀ ਆਪਣੀ।
ਠੀਕ ਆ, ਚੱਲ ਪਹਿਲਾਂ ਤੁਸੀਂ ਹਾਜ਼ਰੀ ਲਵਾ ਦਿਓ, ਅੱਜ ਸ਼ੁਰੂਆਤ ਕਰੀ ਨਹੀਂ ਅਜੇ।
ਆਓ ਲਿਆ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਾਂਦੇ ਜਾਂਦੇ ਭੁੱਲਿਆ ਨਾ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਧੰਨਵਾਦ ਪੁੱਤ ਤੁਹਾਡੇ ਜਿੰਨੇ ਜੁੜੇ ਹੋ channel ਤੇ ਸਾਰਿਆਂ ਦੇ।
ਚੈੱਕ ਸਾਰੀ ਗੱਲਬਾਤ ਨਿਬੇੜਤੀ ਮਾਤਾ ਨੇ। ਤੇ ਆਪਣੇ ਵੱਲੋਂ ਵੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੀਰਾਂ ਭੈਣਾਂ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਪਿੰਡ surtia ਤੋਂ ਜੀ ਆਇਆਂ ਨੂੰ ਆਖਦੇ ਆ ਤੁਹਾਨੂੰ ਅੱਜ ਦੇ ਨਾਲ ਇਸ ਨਵੇਂ ਬਲੌਗ ਦੇ ਵਿੱਚ। ਤੇ ਪੈਰਾਂ 'ਚ ਪਾਏ ਬੂਟ ਦੱਸਦੇ ਆ ਕਿ ਨੌਜਵਾਨ ਪਹਾੜਾਂ ਵੱਲ ਜਾਣ ਦੀ ਤਿਆਰੀ ਕਰੀ ਬੈਠਾ ਅੱਜ। ਤੇ ਗੱਲਬਾਤ ਕਰਦੇ ਆ ਅੱਜ ਸਾਰੀ ਆਪਾਂ ਵੀ ਕਿੱਥੇ ਜਾਵਾਂਗੇ, ਕਿਵੇਂ ਜਾਵਾਂਗੇ, ਕੀ ਕਰਾਂਗੇ। ਤੇ ਖੈਰ ਧੰਨਵਾਦ ਬਈ ਪਹਿਲਾਂ ਤਾਂ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਕਰਦੇ ਰਹਿਣਾ ਸਾਂਝਾ ਤੁਹਾਡੇ ਨਾਲ ਸਾਰਾ ਪ੍ਰੋਗਰਾਮ ਜਿਹੋ ਜਿਹਾ ਹੁੰਦਾ ਦਿਨ ਦਾ। ਤੇ ਅੱਜ ਉਹ ਪ੍ਰੋਗਰਾਮ ਜੇ ਦੇਖਦੇ ਹੁੰਦੇ ਪਿੰਡਾਂ ਵਾਲਾ ਤੁਸੀਂ, ਪਰ ਅੱਜ ਆਪਣਾ ਥੋੜ੍ਹਾ ਜਿਹਾ ਹਟਵਾਂ ਹੋਊਗਾ, ਗੱਲਬਾਤ ਥੋੜ੍ਹੀ ਜਿਹੀ ਆਪਣੀ ਟਰੈਵਲ ਵਾਲੀ ਹੋਊਗੀ ਤੇ ਕੱਲ੍ਹ ਨੂੰ ਪਹਾੜਾਂ ਵਾਲੇ ਸੀਨ ਹੋਣਗੇ। ਤੇ ਅੱਜ ਇੱਥੋਂ ਆਪਣੇ ਪਿੰਡ ਤੋਂ ਜਾਣਾਗਾ ਮੈਂ ਮੋਹਾਲੀ, ਮਿੱਤਰ ਕੋਲੇ ਰਹੂੰਗਾ ਤੇ ਤੜਕੇ ਉੱਥੇ ਬੰਬੂ ਘਾਟ ਤੇ ਮੈਂ ਤੇ ਆਪਣਾ ਮਿੱਤਰ ਦਲਵੀਰ ਮੋਹਾਲੀ ਵਾਲਾ, ਤੇ ਉਹਦੇ ਨਾਲ ਆਪਾਂ ਜਾਵਾਂਗੇ ਪਹਾੜਾਂ ਵਾਲੇ ਪਾਸੇ। ਕਿੱਥੇ ਕਿਵੇਂ ਉਹ ਆਪਾਂ ਸਫ਼ਰ ਦੇ ਦੌਰਾਨ ਗੱਲਬਾਤ ਕਰਦੇ ਰਵਾਂਗੇ। ਤੇ ਖੈਰ ਅੱਜ ਬਲੌਗ ਆਪਣਾ ਲੇਟ ਸਟਾਰਟ ਕਰਿਆ, ਸਵਾ ਸਵਾ ਕੁ ਦਸ ਵਜੇ ਦਾ ਹੋ ਗਿਆ। ਤੇ ਇੱਥੋਂ ਆਪਾਂ ਪਹਿਲਾਂ ਬੱਸ ਫੜਾਂਗੇ ਤੇ ਫਿਰ ਉੱਧਰ ਨੂੰ ਚੜਾਂਗੇ। ਫਿਲਹਾਲ ਸਤਿ ਸ੍ਰੀ ਅਕਾਲ ਬੁਲਾ ਦਈਏ ਸਾਰਿਆਂ ਨੂੰ ਕਿ ਜਦੋਂ ਕਿਤੇ ਜਾਣਾ ਹੋਵੇ ਛੋਟੇ ਮੋਟੇ ਦੋ ਚਾਰ ਦਿਨਾਂ ਵਾਸਤੇ ਵੀ, ਉਦੋਂ ਮੈਂ ਤਾਂ ਭਾਈ ਸਾਰਿਆਂ ਨੂੰ ਮਿਲ ਕੇ ਜਾਣਾ ਹੁੰਦਾ ਮੋਹ ਪਿਆਰ ਨਾਲ। ਤੇ ਵੱਡੇ ਮਾਤਾ ਜੀ ਤੇ ਹੈਪੀ ਆਪਣਾ, ਸਤਿ ਸ੍ਰੀ ਅਕਾਲ ਮਾਈ।
ਹਾਂ ਹਾਂ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਭਾਈ, ਜੁੜਿਆ ਰਹੋ ਚੈਨਲ ਦੇ ਨਾਲ।
ਇਹ ਦੌਣ ਟੁੱਟ ਗਈ।
ਮਾਤਾ ਦਾ ਬਸ ਇੰਨਾ ਕਹਿਣਾ ਵਾਧੂ ਆ।
ਠੀਕ ਹੈ, ਕਦੇ ਹੌਲੀ ਹੌਲੀ ਬੈਠ ਕੇ ਗੱਲਾਂ ਖੋਲਾਂਗੇ, ਵੱਡੀਆਂ ਲੰਮੀਆਂ ਗੱਲਾਂ ਹਨਾ।
ਹਾਂ,
ਚੱਲ ਫਿਲਹਾਲ ਤਾਂ ਇੰਨੀ ਬਹੁਤ ਹੈਗਾ ਹੈਂ।
ਹੁਣ ਤੂੰ ਟੂਰ ਤੇ ਜਾਣਾ?
ਹਾਂ, ਜਾ ਕੇ ਆਉਣਾਗਾ ਚਾਰ ਪੰਜ ਕੁ ਦਿਨ।
ਚੱਲ ਵਧੀਆ ਵਧੀਆ।
ਸਹਿਜ ਕਿੱਧਰ ਗਈ?
ਅੰਦਰ ਆ।
ਕੱਲ ਦੀ ਲੱਗੀ ਪਈ ਆ ਸਹਿਜ ਤਾਂ। ਚਾਚਾ ਜਾ ਨਾ ਅੱਜ ਮੈਨੂੰ ਨਾ ਕਹਿੰਦੀ ਆ, ਪਹਿਲਾਂ ਕਹਿੰਦੀ ਤੂੰ ਤੂੰ ਪਰਸੋਂ ਨੂੰ ਮੁੜਿਆ ਆਈ ਮੈਨੂੰ ਕਹਿੰਦੀ ਹੈ।
ਦੋਨੇ ਨੇ। ਅੰਦਰ ਮੁੰਡਾ ਵਗ ਗਿਆ ਉਹਨਾਂ ਨੂੰ ਆ, ਚਾਚੇ ਕਿਉਂ ਆਇਆ ਸੀ?
ਸਹਿਜ ਉਹ ਬੈਠੇ ਹੋਣਗੇ ਚੱਕੀ ਤਗੂਰਾ ਹਨਾ।
ਹਾਂ ਨਾ, ਐਂ ਕਹਿੰਦੀ ਸਮਾਉਣੀ ਆ ਮੈਂ।
ਅੱਛਾ,
ਹੂੰ।
ਹਾਂ ਵੇ ਦਰਦਾ ਲੜਾਂ ਦੀ ਨੀ ਨਾ ਪਿਆ ਝੋਲਾ ਪੈਕ ਕਰਿਆ ਪਿਆ ਸਮਾਨ ਸਾਰਾ ਉਧਰ ਮੰਮੀ। ਹੈਲੋ,
ਚਾਚਾ ਨਾ ਆ ਜਾ, ਚਾਚਾ ਨਾ ਆ ਜਾ, ਪਲੀਜ਼ ਪਲੀਜ਼ ਪਲੀਜ਼,
ਕੀ ਕਿਉਂ ਕੀ ਕਰਨਾ ਫਿਰ ਜੇ ਮੈਂ ਘਰੇ ਰਹਿ ਕੇ ਫੇਰ ਕੀ ਖੇਡਣਾਗਾ? ਮੇਰੇ ਨਾਲ ਖੇਡਣਾ ਹੈ? ਖਾਣ ਚੀਜ਼ੀਆਂ ਲਿਆਉਣੀਆਂ?
ਨਾ ਜਾ ਪਲੀਜ਼।
ਬਹੁਤ ਮੈਂ ਆ ਜੂ ਤਿੰਨ ਚਾਰ ਦਿਨਾਂ ਨੂੰ। ਕਿੰਨੇ ਤਰੀਕ ਨੂੰ ਆਵਾਂ? ਇੱਕ ਨੂੰ, ਦੋ ਅਪ੍ਰੈਲ ਨੂੰ ਆ ਜਾਊਂਗਾ। ਠੀਕ ਹੈ ਤਾਜ?
ਦੋ ਅਪ੍ਰੈਲ ਨੂੰ ਨਹੀਂ, ਇੱਕ ਅਪ੍ਰੈਲ ਨੂੰ ਅੱਜ।
ਗੁੱਡੇ ਨੂੰ ਆਖ ਦਿਓ ਵੀ ਨਾ ਪਤਾ ਸਾਜਾ ਹੋਣੇ ਵਾਸਤੇ ਚੁਸਕੀਆਂ ਨਾਲ ਟੌਫੀਆਂ ਨਾਲ ਕੁਰਕੁਰੇ।
ਹਾਂ, ਘੁੱਦੇ ਨੂੰ ਕਵਾਂ? ਘੁੱਦਾ ਤਾਂ ਪੁੱਤਰ ਅਫਰੀਕਾ 'ਚ ਗਿਆ ਹੋਇਆ, ਸਾਈਕਲ ਲੈ ਕੇ ਉਧਰ ਘੁੰਮਦਾ ਫਿਰਦਾ। ਘੁੱਦਾ ਨਹੀਂ ਆ, ਘੁੱਦੇ ਨਾਲ ਨਹੀਂ ਯਾਰ ਇਹ ਹੋਰ ਘੁਮੱਕੜ ਜਾਣਗੇ ਵਾਧੂ ਸਾਰੇ।
ਚਾਚਾ ਕਿੰਨੇ ਜਾਣੇ ਹੋ ਜਾਣਗੇ?
ਪੁੱਤਰ ਐਤਕੀ ਤਾਂ ਬਾਹਲੇ ਜਾਣੇ ਹੋਊਗੇ ਉੱਥੇ, ਐਤਕੀ ਤਾਂ ਪੰਜਾਹ ਸੱਠ ਜਾਣੇ ਹੈਗੇ।
ਬਸ। ਹਾਂ ਚਾਚਾ
ਪਹਾੜਾਂ ਤੇ ਜਾਣਾ, ਟਰੈਕ ਕਰਨਾਗਾ ਹੈ। ਆਪਾਂ ਤੂੰ ਇੱਕ ਸਾਲ ਹੋਰ ਵੱਡੀ ਹੋ ਜਾ, ਆਪਾਂ ਚੱਲਾਂਗੇ, ਆਪਾਂ ਤੈਨੂੰ ਛੋਟੇ ਟਰੈਕ ਕਰਾ ਕੇ ਲਿਆਵਾਂਗੇ।
ਚਾਰ ਸਾਲਾਂ ਦਾ ਹੋ ਗਿਆ ਨਾ, ਵੀਹ ਸਾਲਾਂ ਦਾ
ਹਿਮਾਲਿਆ ਕਾ ਜਾਵਾਂਗੇ।
ਇੱਕ ਮਿੰਟ,
ਉਦੋਂ ਉਦੋਂ ਚੱਲਾਂਗੇ ਦੋ ਦਿਨ।
ਕਦੋਂ?
ਜਦੋਂ ਚਾਰ ਸਾਲਾਂ ਦਾ ਵੀ ਹੋ ਗਿਆ ਉਦੋਂ ਹੀ ਚੱਲਾਂਗੇ ਨਾ।
ਚਾਰ ਸਾਲਾਂ ਦਾ ਹਜੇ ਹੋਇਆ ਨਹੀਂ ਤੂੰ, ਪਹਿਲਾਂ ਐਂ ਦੱਸ। ਗੱਪ ਮਾਰੀ ਜਾਨਾਗਾ। ਕਿੰਨੇ ਸਾਲਾਂ ਦਾ ਹੋ ਗਿਆ ਸਹਿਜ ਦੱਸੀ ਫੇਰ?
ਚਾਰ ਸਾਢੇ ਚਾਰ ਹੋ ਗਿਆ।
ਠੀਕ ਹੈ, ਚੱਲ ਜਦੋਂ ਪੰਜ ਸਾਲਾਂ ਦਾ ਹੋਊਗਾ ਉਹ ਚੱਲਾਂਗੇ।
ਚਾਚਾ ਚਾਚਾ
ਮਿਲਾ ਫਿਰ ਹੱਥ। ਹਾਂਜੀ ਪੁੱਤਰੀ, ਐ ਨਹੀਂ ਕਰਦੇ ਹੁੰਦੇ।
ਪਲੀਜ਼,
ਅੱਛੀ ਪੁੱਤਰੀ,
ਹਿਮਾਲਿਆ ਕਾ ਚੱਲਾਂਗੇ ਅਗਲੇ ਮਹੀਨੇ।
ਹਿਮਾਲਿਆ ਪਰਬਤ ਜਾਵਾਂਗੇ ਅਗਲੇ ਮਹੀਨੇ, ਠੀਕ ਹੈ ਕਿ ਅਗਲੇ ਸਾਲ?
ਅਗਲੇ ਇਹ ਨਾ ਅਪ੍ਰੈਲ ਚ, ਅਪ੍ਰੈਲ ਚ ਜਾਵਾਂਗੇ।
ਇਹ ਆ ਬਾਈ ਸਾਡੇ ਅੱਛੀ ਭਤੀਜੀ ਭਤੀਜਾ ਆਪਣੇ ਹੈਪੀ ਦੇ ਬੇਟਾ ਬੇਟੀ ਹੈ। ਅਪ੍ਰੈਲ ਆ ਗਿਆ ਬਸ, ਅਪ੍ਰੈਲ ਨੂੰ ਇੱਕ ਦੋ ਅਪ੍ਰੈਲ ਨੂੰ ਆਉਂਗਾ ਮੈਂ।
ਜਦੋਂ ਜਦੋਂ ਛੁੱਟੀਆਂ ਹੋਣਗੀਆਂ ਸਾਨੂੰ ਸਾਨੂੰ ਦੀਆਂ ਪਤਾ ਨਹੀਂ ਕਦੋਂ ਹੋਣਗੀਆਂ, ਉਦੋਂ ਜਾਵਾਂਗੇ।
ਹਾਂ ਠੀਕ ਹੈ, ਚੱਲ ਆ ਕੇ ਮਿਲਦੇ ਆਪਾਂ।
ਠੀਕ ਹੈ, ਬਾਏ।
ਠੀਕ ਹੈ ਪੁੱਤਰੀ। ਚੈੱਕ ਬੈਗ ਆਪਣਾ ਐਨ ਬਿਲਕੁਲ ਰੈਡੀ ਆ।
ਤੇ ਪਰਦੇ ਆਪਣੇ ਹਜੇ ਰੈਡੀ ਨਹੀਂ ਹੋਏ, ਇਹਦੇ ਕੁੰਡੀਆਂ ਜਿਹੀਆਂ ਲੈ ਕੇ ਆਏ ਨਹੀਂ ਸੀ ਸੇਠ, ਕਹਿੰਦੇ ਸੀਗੇ ਦਸ ਕੁ ਵਜੇ ਨੂੰ ਆਊਗਾ ਇੱਕ ਬੰਦਾ, ਉਹ ਲੈ ਆਊਗਾ ਤੇ ਉਸ ਤੋਂ ਬਾਅਦ ਭਾਈ ਸਾਹਿਬ ਮਨਪ੍ਰੀਤ ਉਰੇ ਢੰਗ ਦੇਣਗੇ। ਹੈਂ, ਫੋਨ ਲਾਇਆ ਨਹੀਂ, ਪੁੱਛਦਾ ਉਹਨੂੰ, ਹਜੇ ਇੱਥੇ ਹੀ ਆ ਮੈਂ ਦਸ ਵੀਹ ਮਿੰਟ। ਤੇ ਖੈਰ ਤਰੀਕ ਵਾਰ ਦੀ ਗੱਲ ਕਰੀਏ, ਅੱਜ ਭਾਈ ਪੰਦਰਾਂ ਚੇਤ, ਅਠਾਈ ਮਾਰਚ ਬਾਰਾਂ ਵੀਹ ਸੌ ਪੱਚੀ, ਦਿਨ ਕੀ ਆ ਮੰਮੀ? ਸ਼ੁੱਕਰਵਾਰ ਆ ਹਨਾ? ਹਾਂ, ਸ਼ੁੱਕਰਵਾਰ ਦਾ ਦਿਨ, ਫਰਾਈਡੇ। ਤੇ ਟਰੈਕ ਕਰਨਾ ਗਰੁੱਪ ਦੇ ਨਾਲ, ਮਤਲਬ ਇਹ ਘੁਮੱਕੜਨਾਮੇ ਵਾਲੇ ਮਿੱਤਰ ਬੇਲੀ ਨੇ ਸਾਰੇ।
ਸਵੇਰੇ ਸੰਡੇ।
ਹਾਂ, ਸੈਚਰਡੇ ਨੂੰ ਕੱਲ ਅਸੀਂ ਬੰਬੂ ਘਾਟ ਤੇ ਰਵਾਨਾ ਹੋਵਾਂਗੇ ਟਰੈਕ ਵੱਲ। ਟਰੈਕ ਕਿੱਧਰ ਨੂੰ ਆ? ਮੈਕਲੌਡਗੰਜ ਵਾਲੇ ਪਾਸੇ ਆ। ਕੱਲ ਨੂੰ ਅਸੀਂ ਬਸ ਰਾਹਾਂ ਵਿੱਚ ਥਾਵਾਂ ਦੇਖਦੇ ਦਿਖਾਉਂਦੇ, ਮੈਂ ਤੇ ਉਹ ਮਿੱਤਰ ਦੋਨੇ ਨਿਕਲਾਂਗੇ ਬੁਲਟ ਤੇ, ਤੇ ਉੱਥੋਂ ਉਹ ਸਾਰੀ ਗੱਲਬਾਤ ਕਰਦੇ ਰਵਾਂਗੇ ਸਾਂਝੀ ਤੁਹਾਡੇ ਨਾਲ। ਫਿਲਹਾਲ ਤਾਂ ਅੱਜ ਆਪਣਾ ਬੱਸ ਦਾ ਸਫ਼ਰ ਤੇ ਮੋਹਾਲੀ ਤੱਕ ਦਾ ਇਹ ਇਹ ਸਫ਼ਰ ਹੋਊਗਾ ਤੇ ਇਹ ਗੱਲਾਂ ਬਾਤਾਂ ਅੱਜ ਸਾਰੀਆਂ ਕਰਾਂਗੇ ਤੁਹਾਡੇ ਨਾਲ ਰਾਹਾਂ 'ਚ ਜੋ ਵੀ ਕੋਈ ਗੱਲਬਾਤ ਹੋਈ ਸਾਰੀ ਸਾਂਝੀ। ਠੀਕ ਹੈ, ਐਂ ਕਾਹਤੋਂ ਕਰੀਏ ਨਾ ਵੀ ਭਾਈ ਸਾਡੀ ਅੱਛੀ ਭਤੀਜੀ ਜੀ ਘੱਟ ਲਾਉਂਦੀ ਹੈਗੀ ਜਦੋਂ ਕਿਤੇ ਵਗ ਜਾਂਦੇ ਹੈਗੇ। ਇਹ ਇਦਾਂ ਤੁਸੀਂ ਬਸ ਸਕੂਲ ਕਿੱਦਣ ਲੱਗਣ ਲੱਗ ਜੂ ਤੁਹਾਡਾ?
ਹਮ, ਦੋ ਤਰੀਕ ਨੂੰ।
ਦੋ ਤਰੀਕ ਨੂੰ, ਬਸ ਜਦੋਂ ਤੁਹਾਡਾ ਸਕੂਲ ਲੱਗਾ ਉਦੋਂ ਹੀ ਆਊਂ ਫਿਰ ਮੈਂ।
ਹਮ, ਇੱਕ ਤਰੀਕ ਨੂੰ ਆ ਜੀ।
ਠੀਕ ਹੈ, ਇੱਕ ਨੂੰ ਆ ਗਿਆ ਤਾਂ ਇੱਕ ਨੂੰ ਆ ਜਾਂਗੇ। ਤੇ ਟਰੈਕ ਆ ਬਈ ਆਪਣਾ ਤੀਹ ਤੇ ਇਕੱਤੀ, ਤੇ ਇੱਕ ਨੂੰ ਵੀ ਆਪਾਂ ਪਹਾੜਾਂ 'ਚ ਹੀ ਹੋਵਾਂਗੇ ਉੱਥੇ। ਸੋਹਣਾ ਹੋਊਗਾ ਟਰੈਕ ਵਾਲੀ, ਸੋਹਣੀ ਹੋਊ ਗੱਲਬਾਤ ਜੀ, ਦਿਖਾਉਂਦੇ ਆ ਸਾਰੀ। ਫਿਰ ਫਿਲਹਾਲ ਚਾਹ ਪਾਣੀ ਪੀ ਲਈਏ।
ਬੱਚੀ ਦਾ ਉਹ ਉਹ ਲੈ ਗਿਆ, ਬੱਚੀ ਦਾ ਲੈ ਗਿਆ।
ਹੈਂ ਕੀ
ਠੀਕ ਨਸ਼ਾ ਟੀਕੇ ਦਾ, ਬੱਚੀ ਦੇ ਟੀਕਾ ਲਾ
ਹੈਂ ਬੱਚੀ? ਅੱਛਾ ਬੱਚੀ ਦਾ, ਹਾਂ ਹਜੇ ਹਜੇ ਤਾਂ ਕਿੱਥੇ ਜੇ ਗੂੰਗਲੀ ਜਿਹੀ ਹੋਊਗੀ ਵਿਚਾਰੀ ਦੇ ਬਾਈ।
ਦੇਖ ਗਿਆ।
ਉਹ ਲਵਾਇਆਗਾ ਬੇਹੋਸ਼ ਵਾਲਾ ਟੀਕਾ ਜਿਹਾ ਲਾਇਆ ਸੀ ਇਹਦੇ, ਅਜੇ ਤਾਂ ਹੋਈ ਜਾਂਦੀ ਟੇਢੀ ਜੀ,
ਪਈ ਜਾਵੇ, ਉੱਠਿਆ ਨੀ ਜਾਂਦਾ ਹੈਗਾ।
ਹਜੇ ਨਹੀਂ ਉੱਠਦੀ, ਇਹਦਾ ਦੋ ਤਿੰਨ ਘੰਟੇ ਨੂੰ surtia ਜਾਊ ਮਾੜੀ ਜੀ।
ਮੱਖੀਆਂ ਲੱਗੀ ਜਾਂਦੀਆਂ ਨੇ।
ਤੇ ਸਿੰਗ ਠਪਾਏ ਆ ਬਈ ਇਹਦੇ, ਤੇ ਖੈਰ ਲਾਜ਼ਮੀ ਹੁੰਦੇ ਆ, ਨਹੀਂ ਤਾਂ ਇਹ ਫਿਰ ਮੰਮੀ ਹਥਿਆਰ ਬਣ ਜਾਂਦਾ ਇਹਨਾਂ ਕੋਲੇ ਹਨਾ।
ਸਿੰਘ ਦੇ ਸਿੰਘ ਤਾਂ ਡਰ ਲੱਗਦਾ ਸਿੰਘ ਵਾਲੀ ਗਾਂ ਤੋਂ ਤਾਂ ਮਾਹੌਲ ਵਧੀਆ ਹੁੰਦਾ ਵਾ।
ਹਾਂ, ਤੇ ਬਾਕੀ ਠੀਕ ਆ, ਵੱਡੀ ਗਾਈ ਤੇ ਉਹਦੀ ਬੱਚੀ ਤੇ ਉਹਦੀ ਗਾਹਾਂ ਇਹ ਬੱਚੀ।
ਮਾਰ ਕੇ ਪੱਟੀ ਵਾਲੇ ਵੀ ਸ਼ਿਕਾਇਤ ਹੋ ਗਈ ਕਰਦਾ। ਹਾਂ, ਤਿੰਨ ਥਾਈਂ ਹੋ ਗਈਆਂ।
ਹਾਂਜੀ, ਤੇ ਆਹ ਆਪਣੀਆਂ ਟਾਈਲਾਂ ਲਾਈਆਂ ਹੋਈਆਂ ਮਿਸਤਰੀ ਸਾਹਿਬ, ਬਸ ਮਾਣ ਜਿਹਾ ਹੀ ਨਹੀਂ ਕੀਤਾ ਕਦੇ, ਕੰਮ ਸੋਹਣਾ ਕਰ ਲੈਂਦਾ ਨੌਜਵਾਨ। ਤੇ ਆਪਣੇ ਵਾਲਾ ਵੀ ਇੱਥੇ ਦਿੰਦਾ ਫਿਰਦਾ ਸੀ ਗੇੜੇ ਜਾਂ ਮਸ਼ੀਨ ਦੇ ਲਵੇ। ਤੇ ਹਵਾ ਵਾਲਾ ਮੌ ਵਹਾਅ ਅੱਜ ਖਾਸਾ ਤੇਜ਼ ਆ ਬਈ, ਤੇ ਹਨੇਰੀ ਟਾਈਪ ਗੱਲਬਾਤ ਜੀ ਹੋਈ ਪਈ ਆ। ਅਮਰੂਦ ਹੋਰੇ ਇਸ ਗੱਲ ਦੀ ਗਵਾਹੀ ਭਰਦੇ ਆ ਹੱਲ ਕੇ। ਤੂੰ ਚਾਹ ਪੀ ਆਈ ਕੁੜੇ?
ਆ ਸਿੱਧੀ ਕਰ ਲੈ ਵਿਚਾਲੇ ਲਾਈਨ।
ਹੈ ਥੋੜੀ ਜਿਹੀ ਪੀ ਲਾ, ਐ ਸਿਰ ਹੀ ਹਿਲਾਈ ਜਾਂਦੀ ਗੱਲਾਂ, ਵੀਡੀਓ 'ਚ ਤਾਂ ਸਿਰ ਦਾ ਪਤਾ ਨਹੀਂ ਲੱਗਦਾ।
ਨਾ ਪੀਂਦੀ ਨਹੀਂ ਮੈਂ ਤਾਂ।
ਹੈਂ?
ਮੈਂ ਨਹੀਂ ਪੀਂਦੀ।
ਨਾਲ ਨਹੀਂ ਜਾਂਦੀ ਤੂੰ ਹੀ ਨਾਲ ਜਾਵਾਂਗੇ।
ਅਗਲੇ ਸਾਲ ਜਾਊਂਗੀ।
ਅਗਲੇ ਇੱਕ ਸਾਲ ਹੋਰ ਵੱਡੀ ਹੋ ਜਾ, ਫਿਰ ਇਹਨੂੰ ਲੈ ਜਾਂਗੇ, ਹਨਾ ਮੰਮੀ?
ਹਿਮਾਲਿਆ ਕਾ।
ਟਰੈਕ ਤੇ ਹਿਮਾਲਿਆ ਪਰਬਤ ਜਾਊਂਗੀ ਕਹਿੰਦੀ ਮੈਂ।
ਅੱਛਾ, ਕਿੱਥੇ ਵਗ ਜਾਏਗਾ ਪੁੱਤ ਹਜੇ?
ਵਧੀਆ, ਹੁਣ ਛੁੱਟੀਆਂ ਸੀ ਐ ਸੱਜੇ।
ਛੋਟਾ ਤੂੰ ਹੈ, ਤੁਰਿਆ ਜਾਂਦਾ ਤੂੰ ਹਜੇ।
ਹਿਮਾਲਿਆ ਕਾ ਜਾਊਂਗੀ।
ਛੋਟਾ ਹਜੇ।
ਕੈਮਰਾ ਤਾਂ ਰੱਬ ਬਣੀ ਚੱਕ ਰੱਖਿਆ।
ਹਲੇ ਹੀ ਇੰਨੇ ਖੜਾ ਕੇ ਰੱਖਿਆ।
ਐਵੇਂ।
ਲੈ ਚਾਹ ਪੀ ਲੈ।
ਬਸ ਸਾਰੀ ਪੀਠਾ ਗਿਆ ਤੂੰ।
ਕੱਟ ਚਾਹ ਪੀ ਹਟੇ ਤੁਸੀਂ? ਉਹ ਪਿਆ ਕੌਲਾ ਵਿਹਲਾ ਕਰਿਆ। ਤੂੰ ਪੀਤੀ ਹੈ ਜੇ? ਹੈਂ, ਬਹਿ ਜਾ ਕੋਈ ਨਾ।
ਜ਼ਿਆਦਾ ਹੀ ਪੀਂਦੀ ਹੁੰਦੀ ਐ ਇਸ ਵੇਲੇ।
ਹਾਂ, ਚਾਹ ਤਾਂ ਬਹੁਤ ਘੱਟ ਪੀਂਦੀ ਇਹ। ਉਹ ਕੱਲ ਵੀ ਬਾਪਾ ਆਖੀ ਜਾਂਦਾ ਸੀ ਦਸ ਦੇ ਦਸ ਵਾਲੀ ਤਾਂ ਕਿਹੜੀ ਗੱਲ ਆ ਮਾ ਸੇਠਾ ਇਹਦੇ ਚ।
ਚੱਲ ਫਿਰ ਆਦਾ ਮੈਂ ਇਹਨਾਂ ਤੋਂ ਵੱਧ ਲੈ ਲਏ ਯਾਰ, ਵੀਹ ਦੀਆਂ ਤਿੰਨ ਦਿੱਤੀਆਂ, ਵੀਹ ਦੀਆਂ।
ਹਾਂ ਆ ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਯਾਰ ਸੇਠ ਇਹਨਾਂ ਦੇ ਇਹਨਾਂ ਦੇ ਕਿੱਧਰ ਇੰਨੇ ਰਬੜਾਂ ਜੀਆਂ ਦੇ ਪੈਸੇ ਲਾਈ ਜਾਂਦੇ ਨੇ। ਚੱਕੋ ਸਹੀ ਲਿਆਓ।
ਹੁਣੇ ਪੱਚੀ ਕਹਿ ਕਹਿ ਲੱਗੀਆਂ।
ਆ ਜਾ ਓਏ ਪਰਦੇ ਟੰਗੀਏ।
ਹਾਂ
ਟਾਂਗੀ ਦਿੰਦੇ ਆ, ਮੈਂ ਠਹਿਰ ਕੇ ਵਗ ਜੂ ਅੱਧਾ ਘੰਟਾ। ਆ ਲਾਈ ਲੈ ਥੱਲੇ। ਆ ਜਾਓ ਸਹਿਜ।
ਕੀ ਇਧਰ?
ਬਸ ਬਾਰਾਂ ਕੁੰਡੀਆਂ ਲਾਈਆਂ ਸੀ ਨਾ,
ਹਾਂ ਵੀ ਹਾਂ, ਵਧੀਆ ਲੱਗਦੀ ਹੈ ਸਿੱਧੀ ਕਰੀ।
ਵਾਧੂ ਆ।
ਐ ਉਹੀ ਲੱਗਦੀ ਹੈ ਮੱਥੇ 'ਤੇ ਜਾ ਕੇ ਨੱਠ ਕੇ ਉਹ ਹੈ।
ਕਸੇ ਗਏ
ਤੂੰ ਮੋਰੀ ਮਾਰੀ ਹੈ ਪੈਪ 'ਚ।
ਸਮਾਰ ਕੇ ਕੱਸਦੀ ਪਾਈਪ ਚ ਵੜ ਜੇ ਭਾਵੇਂ ਮਾੜਾ ਜਿਹਾ ਵਿੱਚ ਨਾਟ।
ਉੱਥੇ ਮੈਂ ਪਾਉਂਦੇ ਨਹੀਂ ਜੋੜ ਜਾਂ ਪੈਪ ਦਾ ਰਬੜ ਦੇ।
ਉਹ ਪਾ ਦਿਆਂਗੇ ਉਹਨਾਂ ਟੁਕੜਾ।
ਵਧੀਆ ਲੱਗਦਾ।
ਚੈੱਕ ਟੰਗ ਤੇ ਵੀ ਪਰਦੇ ਜਿਹੜੇ ਦੋ ਰਹਿੰਦੇ ਸੀਗੇ। ਸਾਈਜ਼ ਖੋਲ ਕੇ ਦੇਖਿਓ ਪੁੱਤਰ ਗੇਟ।
ਕਿਹੜਾ ਗੇਟ?
ਤੁਸੀਂ ਦੋਨੇ ਦੋਨੇ ਛੋਟੇ ਥੋੜੇ ਹੁਣ ਗੋਦੀ ਚੜੇ ਫਿਰਦੇ ਹੋਗੇ। ਹਾਂ ਗੇਟ
ਖੋਲੀ ਕਿਵੇਂ ਖੋਲੇਗਾ?
ਇਹ ਨਹੀਂ ਇੱਧਰਲੇ ਪੁੱਤਰ, ਕਿਵੇਂ ਖੋਲੇਗਾ ਤਾਜ?
ਐਂ ਖੋਲ।
ਇਕੱਠੇ ਕਰ ਦਿਓ ਸਾਈਜ਼ ਪਰਦੇ ਅੰਦਰ ਨੂੰ। ਹਾਂ, ਵੈਰੀ ਗੁੱਡ। ਤੇ ਨਾ ਬਾਰਾਂ ਬਾਰਾਂ ਫੁੱਟ ਦੀਆਂ ਬਈ ਉਹ ਪਾਈਪਾਂ ਲਾਈਆਂ ਗਈਆਂ ਤੇ ਵਿਚਾਲੇ ਇੱਕ ਇੱਕ ਕੁੰਡੀ ਸਾਨੂੰ ਲਾਉਣੀ ਪਈ, ਨਹੀਂ ਤਾਂ ਪਰਦਾ ਸਾਰਾ ਖੁੱਲਦਾ ਰਹਿ ਜਾਂਦਾ ਤੇ ਫਿਰ ਉਹ ਥੋੜ੍ਹੀ ਲਿਚਕ ਰਹਿੰਦੀ ਪਰਦੇ। ਫਿਰ ਬਾਰਾਂ ਬਾਏ ਬਾਰਾਂ ਦੇ ਨੇ ਇਹ, ਤੇ ਚੌਦਾਂ ਸੌ ਦੀਆਂ ਉਹ ਸਟੀਲ ਦੀਆਂ ਪਾਈਪਾਂ ਤੇ ਤੇਰਾਂ ਸੌ ਦੇ ਤਿੰਨ ਬਾਰਾਂ ਬਾਰਾਂ ਦੇ ਪਰਦੇ। ਤੇ ਖੈਰ ਲੋਟ ਆ ਇੰਨਾ ਗੇਟ ਵੀ ਉਹ ਮਤਲਬ ਮੰਜਾ ਮੁੰਜਾ ਟੱਪਦਾ ਰਹਿ ਗਿਆ, ਇੰਨਾ ਵਾਧੂ ਆ, ਬਹੁਤ ਆ ਮੰਮੀ ਹਨਾ ਇੰਨਾ ਗੇਟ ਤਾਂ। ਯਾਰ ਹੁਣ ਪਾਸੇ ਕਰਨੇ ਸੌਖੇ ਆ ਸਾਨੂੰ, ਪਹਿਲਾਂ ਤਾਂ ਇਹ ਸੀ ਸਾਹਬ ਤਾਂ ਗੇਟ ਹੀ ਖੁੱਲਦਾ ਕਰ ਦਿਆਂਗੇ। ਚੈੱਕ ਅੱਜ ਮੁਕੰਮਲ ਹੋ ਗਿਆ ਕੰਮ ਕੱਲ੍ਹ ਵਾਲਾ ਜਿਹੜਾ ਆਪਾਂ ਛੱਡਿਆ ਸੀ। ਕਿਵੇਂ ਆ ਪੁੱਤਰ? ਇੱਧਰ ਵੀ ਸੂਤ ਆ ਕੰਮ, ਇੱਧਰਲੇ ਪਾਸੇ ਤਾਂ ਕੋਕੇ ਲਾ ਦਿਆਂਗੇ ਪੱਕੇ। ਚੱਲ ਇਹਦੇ ਨਾਲ ਮਾੜੀ ਧੁੱਪ ਨਹੀਂ ਜਾਣੀਗੀ, ਵੇਲੇ ਕਿ ਵੇਲੇ ਲੀੜਾ ਕੱਪੜਾ ਧੋਣਾ ਤਾਂ ਵੀ ਲੋਟ ਆ ਜੂ ਕੰਮ।
ਧਿਆਨ ਨਹੀਂ ਕਰਦੀ।
ਹਾਂਜੀ, ਇਹ ਕਾ ਇਹ ਨਹੀਂ ਬੰਨਣੇ, ਛੱਡ ਦੇ, ਇਹ ਨਹੀਂ ਬੰਨਣੇ ਪੁੱਤਰ, ਇਹ ਤਾਂ ਪੈਰ ਆਕੜ ਜੂਗਾ।
ਦੂਜੇ ਦੀ ਦਾ ਹੁੰਦਾ ਇਹ।
ਉਧਰ ਚਲੋ ਅੰਦਰ।
ਬਾਪੂ ਤੇ ਬਾਹਰ ਪੈਸੇ ਲੱਗ
ਪੈਸੇ ਹੀ ਭਾਗ ਲੱਗ ਗਏ।
ਕੀ ਕਹਿੰਦੀ ਹੈ ਸਹਿਜ?
ਅੱਜ ਠੰਡਾ ਲੈ ਗਿਆ ਪੜਦੇ ਲੱਗ ਗਏ।
ਇਹਦਾ ਬਹਾਨਾ ਭਾਲਦੀ ਰਹਿੰਦੀ ਹੈ ਨਾ।
ਦੇਖੀ ਗੁਰਸੇਵ, ਇਹ ਤਾਂ ਲਾਤੇ ਪੜਦੇ ਤੇ ਆਹ ਵਿਚਾਰੇ ਸੁਭਾਅ ਚ ਲੈ ਗਿਆ ਮੋਰੇ ਵਾਲਾ,
ਹੈਂ, ਇੰਨਾ ਕਿੱਥੋਂ ਆ
ਉਹ ਹਨੇਰੀ ਚੱਲਦੀ ਹੈ।
ਮੋਰੇ ਵਾਲਾ ਲੈ ਗਿਆ।
ਇੰਨਾ ਰੇਤਾ? ਚੱਲ ਹੁਣ ਮਾੜਾ ਜਿਹਾ ਘੱਟ ਆਇਆ ਕਰੂ ਇਹਨੇ ਨਾਲ। ਹੈਂ,
ਹੁਣ ਸੋਨਾ ਬੰਦ ਕਰੀ ਜਾਂਦਾ
ਹਾਂਜੀ,
ਮੁਝੇ ਮੰਮੀ ਨੇ ਆਖਾ ਥਾ।
ਕੀ ਆਖਿਆ ਸੀ? ਪੰਜਾਬੀ ਚ ਦੱਸ।
ਕਹਿੰਦਾ ਬਾਪੂ ਨੂੰ ਆਖਦੇ, ਬਾਪੂ ਨੂੰ ਆਖਦੇ ਵੀ ਨਾ ਠੰਡਾ ਲੈ ਆਊਗਾ।
ਲਿਆਓ ਕੋਈ ਨਾ।
ਇਸਨੇ ਆਖਾ ਥਾ, ਫਿਰ ਮੈਂ ਆਖਦਾ ਪੜ।
ਚੰਗਾ ਚੰਗਾ ਤਾਂ ਯਾਰ ਚੱਲ ਗਏ। ਗਿਆਰਾਂ ਵੱਜ ਕੇ ਸੈਂਤੀ ਮਿੰਟ ਹੋ ਗਏ, ਤੈਨੂੰ ਪਤਾ ਨਾ? ਪਤਾ ਬਸ ਡਿੱਗਣਾ ਪਈ ਸਹਿਜ। ਦੇਖ ਲਓ ਮੰਮੀ, ਟਰੈਕਰ ਲਟਕੀ
ਜਾਂਦੀ ਆ ਟਰੈਕ ਤੇ ਜਾਂਦੀ ਆ, ਪਹਾੜਾਂ ਚੜੇਗੀ, ਕੀ ਕਰੇਗੀ?
ਤੁਰ ਕੇ ਦਿਖਾ ਸਹਿਜ।
ਤੁਰ ਕੇ ਦਿਖਾਈ ਕਿਵੇਂ ਜਿਹੇ ਲੱਗੇਗੀ।
ਕੀ ਹੈ?
ਬੈਗ ਚੱਕੀ ਖੜੀ ਆ।
ਜਾਂਦੀ ਆ ਮੈਂ ਸੈਜਾ।
ਉਹ ਇੰਨਾ ਵਜਨ ਚੱਕਿਆ।
ਔਰ ਕੱਪੜੇ ਇਹ ਕਿੰਨਾ ਕੁ
ਇੰਨਾ ਹੁਣ ਤਾਂ ਘੱਟ ਆ ਬਾਪਾ ਬਾਈ ਨੇ ਨਾ ਸਲੀਪਿੰਗ ਬੈਗ ਵੀ ਇਹਨੂੰ, ਟੈਂਟ ਹੈ ਨਹੀਂ ਇਹਦੇ ਚ।
ਦੇਖ ਕਿੰਨਾ ਕਰੋ ਸਹੀ ਹੈ। ਬਾਬਾ ਬਾਹਰ ਆਵੇ ਤਾਂ
ਐਂ ਤਾਂ ਹੁੰਦਾ ਹੀ ਆ ਮੰਮੀ ਹੁਣ ਐ।
ਨਾ ਤਾਂ ਫੋਟੋ ਥੱਕ ਗਈ।
ਲਗਭਗ ਬਈ ਇਹ ਬਾਰਾਂ ਤੋਂ ਪੰਦਰਾਂ ਕਿਲੋ ਦਾ ਆਰਾਮ ਨਾਲ ਬੈਗ ਹੋ ਜਾਂਦਾਗਾ, ਮਤਲਬ ਘੱਟ ਤੋਂ ਘੱਟ ਪੰਦਰਾਂ ਕਿਲੋ, ਜਦੋਂ ਸਲੀਪਿੰਗ ਬੈਗ, ਟੈਂਟ ਵਗੈਰਾ ਸਾਰਾ ਕੁਝ ਪੈ ਜਾਂਦਾ ਵਿੱਚ, ਖਾਣ ਪੀਣ ਦੀਆਂ ਚੀਜ਼ਾਂ ਹੋ ਜਾਂਦੀਆਂ, ਤੇ ਉਦੋਂ ਭਾਰ ਚੰਗਾ ਹੋ ਜਾਂਦਾਗਾ। ਫਿਰ ਉਦੋਂ ਵਧੀਆ ਜੀ ਲੱਗਦਾ ਤੋਰਾ ਫੇਰਾ ਕਰਨ ਵੇਲੇ ਪਹਾੜਾਂ ਤੇ। ਹਾਂ, ਇੱਥੇ ਇਹਦਾ ਕੰਮ ਵਧਾ ਲਿਆ। ਕੀ ਹਾਲ ਖਾਲਸਾ ਜੀ? ਚੜ੍ਹਦੀ ਕਲਾ ਜੀ ਰੱਖੇ ਬਾਬਾ ਭਾਈ। ਠੀਕ ਹੈ ਮਿੱਤਰੋ। ਮੈਂ ਕਿਹਾ ਮੋਟਰ ਜੀ ਕਿੱਧਰ ਚੱਲੀ ਜਾਂਦੀ ਆ? ਕੋਠੇ ਚੜ੍ਹ ਕੇ ਦੇਖੀਏ ਤਾਂ ਸਹੀ। ਐਡੀਆਂ ਢੇਰੀਆਂ ਕਾਹਤੋਂ ਲਈ ਜਾਂਦੇ ਆ ਗੱਲੂ? ਢੇਰੀਆਂ ਕਾਹਤੋਂ ਲਈ ਜਾਂਦੇ ਆ ਢੇਰੀਆਂ? ਠੀਕ ਆ, ਵਧਾਈਆਂ ਤੈਨੂੰ ਮਿੱਟੀ ਪਾਈ ਦੀਆਂ। ਆ ਬਸ ਮੈਂ ਜਾਨਾ। ਡਾ ਦੋ ਗੇਰ।
ਚੈੱਕ। ਕਿੰਨੇ ਬੰਦੇ ਲੱਗੇ ਸੀ ਕੱਲੂ ਨੂੰ ਤਾਂ ਚੜਾਉਣ ਤੇ? ਓਏ ਉਹ ਮਿੱਟੀ ਜਿੰਨਾ ਜ਼ੋਰ ਤਾਂ ਹੈ ਦੀ ਲਾਤਾ ਹੋਊ ਤੁਸੀਂ ਚਾਰ ਜਣਿਆਂ ਨੇ। ਖਾਸਾ ਭਾਰੀ ਹੁੰਦਾ ਜਗਾੜ ਜਾਵਾਂਗੇ। ਹਾਂ ਠੀਕ ਹੈ, ਲਾ ਦੋ ਡਿਊਟੀ। ਅੱਜ ਹਨੇਰੀ ਵਾਲਾ ਚੱਲ ਪਿਆ।
ਪਾਇਆ ਜੀ।
ਹਾਂ ਭਾਈ।
ਠੌਂਕਣਾ ਯਾਰ।
ਸੁੱਕੇ ਨੇ।
ਸੁੱਕੇ ਕੁੱਟੋ ਐਡੇ ਮੋਟੇ ਨਹੀਂ।
ਰੁਕਣਾ ਹੀ ਗਲਵ ਲੋਗੜ
ਹਾਂ ਚੰਗਾ ਬਾਈ, ਬਸ ਹਾਂ ਚੱਲਦਾਗਾ ਬਾਰਾਂ ਵੱਜ ਕੇ।
ਜ਼ਿਆਦਾ ਬਸ। ਚੰਗਾ ਭਾਈ, ਤੇ ਹੁਣ ਅੱਜ ਜੀ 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 ਨਹੀਂ ਲੱਗਣਾ ਹੈਗਾ ਸੱਚੀ ਲੈ।
ਹੂੰ ਮਾਤਾ ਨੇ ਐਂ ਕਰਨਾ ਹੁੰਦਾ ਜਦੋਂ ਜਾਣਾ ਨੇ।
ਪਰਸੋਂ ਆਉਂਗੇ ਹਜੇ? ਪਰ
ਕਿੱਥੇ ਆਵਾਂਗੇ? ਦੋ ਤਰੀਕ ਨੂੰ ਆਊਂ ਜਾਂ ਇੱਕ ਨੂੰ ਆਊਂਗਾ।
ਫਿਰ ਤਾਂ ਬਾਹਲੇ ਦਿਨ ਨੇ ਤਾਂ।
ਤੀਹ ਨੂੰ ਟਰੈਕ ਆ, ਇਕੱਤੀ ਨੂੰ ਟਰੈਕ ਆ,
ਅੱਜ ਹਜੇ
ਮੇਰਾ
ਦੋ ਤਿੰਨ ਕੁ ਦਿਨਾਂ
ਅਠਾਈ, ਅਠਾਈ
ਲੋਗੜ ਮੇਰਾ ਲੋਗੜ ਦਾ
ਦਾ ਟਰੈਕ ਆ, ਛੋਟਾ ਹੈਗਾ।
ਸੱਤ ਅੱਠ ਦਿਨ ਲੱਗਣਗੇ ਫਿਰ ਤਾਂ।
ਲੋਗੜ ਦਾ ਲੋਗੜ ਦਾ।
ਹਾਂ ਸੱਤ ਅੱਠ ਦਿਨ ਨਹੀਂ ਲੱਗਦੇ। ਅੱਜ ਮੋਹਾਲੀ ਰਹੂੰਗਾ, ਕੱਲ ਨੂੰ ਉੱਥੋਂ ਗਾਂਹ ਉੱਥੇ ਪਹੁੰਚਾਂਗੇ, ਤੀਹ ਨੂੰ ਟਰੈਕ ਸ਼ੁਰੂ ਕਰਾਂਗੇ।
ਚੰਗਾ ਪੁੱਤ, ਜਾ ਫਿਰ ਬਸ ਨਾ ਦੇ।
ਠੀਕ ਹੈ, ਸਤਿ ਸ੍ਰੀ
ਚੰਗਾ, ਧੰਨਵਾਦ,
ਥਰਟੀ ਵਨ ਨੂੰ ਆ ਜੀ।
ਅਕਾਲ ਬਾਈ।
ਧੰਨਵਾਦ ਤੇਰੇ ਆ ਪੜਦੇ ਲਾਇਆ ਦਾ ਧੰਨਵਾਦ।
ਤੇ ਕੋਈ ਨਾ ਜੀ ਲਾ ਕੇ ਰੱਖ। ਚੱਲ ਵਧਾਈਆਂ ਭਾਈ। ਚੰਗਾ
ਆਹ
ਬਹੁਤ ਤੇਰੀ ਵਧਾਈ
ਬਾਪੇ, ਸਤਿ
ਕੀ ਲੱਗ ਗਏ
ਹੋਵੇ।
ਸ੍ਰੀ ਅਕਾਲ। ਹੈ
ਸਿੱਕਾ ਸੁੱਕਾ ਆ? ਸਤਿ ਸ੍ਰੀ ਅਕਾਲ।
ਹੈ
ਉਹ ਇੱਥੋਂ ਕੋਈ ਲੱਗ ਗਿਆ, ਉਹ ਚੱਕੀ ਧਰੀ ਜਾਂਦੇ ਹੋਗੇ।
ਆਹ ਕੁਛ ਲੱਗ ਗਿਆ ਹੋਰ ਰੇਤਾ ਵਾਲਾ ਲੱਗਾ ਵਾ।
ਚੰਗਾ ਮੇਰੀ ਅੱਛੀ ਭਤੀਜੀ।
ਥਰਟੀ ਵਨ ਨੂੰ ਆ ਜੀ। ਨਾ
ਥਰਟੀ ਵਨ ਨੂੰ ਨਹੀਂ, ਇੱਕ ਨੂੰ ਸ਼ਾਇਦ ਰਾਤ ਨੂੰ ਜਾਂ ਫਿਰ ਦੋ ਨੂੰ ਤੜਕੇ।
ਫੇਟੀ ਕਿੰਨੇ ਹੁੰਦੇ ਨੇ ਕਹਿੰਦੀ।
ਠੀਕ ਹੈ ਚੰਗਾ।
ਚੰਗਾ ਭਾਈ।
ਸਕੂਲ ਲੱਗੀ ਸਾਡਾ।
ਛੋਟੇ ਮਿਲਤੇ हैं ਛੋਟੇ ਸੇ ਬ੍ਰੇਕ ਕੇ ਬਾਅਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿਤੇ ਬੋਲਦਾ ਨਹੀਂ ਦੇਖੀ ਦੇਖੇ ਸਾਰੇ ਮੈਂ ਤਾਂ ਬੁਲਾ।
ਵਾਹਿਗੁਰੂ ਵਾਹਿਗੁਰੂ ਜੀ। ਚੈੱਕ ਦੇ ਤਿੰਨਾਂ ਚਾਰਾਂ ਦਿਨਾਂ ਦਾ ਪ੍ਰੋਗਰਾਮ, ਚਾਰਾਂ ਪੰਜਾਂ ਦਿਨਾਂ ਦਾ ਪ੍ਰੋਗਰਾਮ ਕਰਕੇ ਤਿਆਰ ਆ, ਬੈਗ ਚੱਕ ਕੇ ਮੋਢਿਆਂ ਤੇ ਨੌਜਵਾਨ ਸਿੱਧਾ ਚੱਲਿਆ ਬੱਸ ਸਟੈਂਡ ਨੂੰ। ਕੀ ਹਾਲ ਨੇ ਭਾਈ? ਲਾਡੀ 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 ਘਰੇ ਆ? ਬੈਗ ਚੱਕ ਲਿਆ ਮਾੜਾ ਜਿਹਾ, ਮੈਂ ਕਿਹਾ ਇੱਧਰ ਗਰਮੀ ਹੋ ਗਈ ਪਹਾੜਾਂ 'ਚ, ਘੁੰਮ ਆਈ ਠੰਡੇ ਥਾਂ। ਠੀਕ ਹੈ। ਹਾਈ ਇੱਥੇ ਡਿਊਟੀਆਂ ਕਹਿੰਦਾ ਸਖਤ ਆ, ਸਖਤ ਆ ਮੇਰੇ ਵੀਰੋ, ਸਖਤ ਆ, ਪੱਕੀਆਂ ਇੱਟ ਵਰਗੀਆਂ ਡਿਊਟੀਆਂ। ਲੋਟਾ ਤੂੰ ਦੱਸ। ਬਸ ਇਹ ਜਮਾ ਹਾੜੀ ਚ ਹਟੇਗਾ ਹਨਾ, ਕਦੋਂ ਵੀ ਹਟਦਾ। ਕਰੇਰੀ ਲੇਕ ਟਰੈਕ, ਇਹ ਹਿਮਾਚਲ ਧੌਲਾਧਾਰ ਦੀਆਂ ਪਹਾੜੀਆਂ, ਮੈਕਲੌਡਗੰਜ ਤੋਂ ਉਤਲੇ ਪਾਸੇ, ਧਰਮਸ਼ਾਲਾ ਤੋਂ ਅੱਗੇ, ਕਾਂਗੜਾ ਟੱਪ ਕੇ ਬਹੁਤ ਆ।
ਜਾਈਦਾ ਤਾਂ ਨਹੀਂ, ਦੇਖ ਤਾਂ ਲਵਾਂਗੇ।
ਹਾਂ ਤੈਨੂੰ ਕਰਾ ਦਾਂਗੇ ਪਹਾੜਾਂ ਦੇ ਦਰਸ਼ਨ, ਕੋਈ ਗੱਲ ਨਹੀਂ, ਤੈਨੂੰ ਲਾਈਵ ਤੇਰੀਆਂ ਅੱਖਾਂ ਨਾਲ ਵੀ ਦਿਖਾ ਲਿਆਵਾਂਗੇ ਪਹਾੜ, ਐਡੀ ਗੱਲ ਨਹੀਂ ਛੋਟੇ, ਆਪਾਂ ਲਾਜ਼ਮੀ ਚੱਲਾਂਗੇ। ਠੀਕ ਹੈ, ਬਸ ਤੂੰ ਮਾੜਾ ਜਿਹਾ ਟਾਈਮ ਕੱਢ।
ਉਧਰੋਂ ਹੋ ਗਿਆ ਵੇਲਾ ਕਰੋ।
ਉਧਰੋਂ ਬਸ ਵਿਹਲੇ ਵਰਗੀ ਆ, ਹਰੇ ਪਰਦੇ ਟੰਗਿਆ ਤੇ ਅੱਖਾਂ ਠੰਡੀਆਂ ਹੋ ਗਈਆਂ ਘਰਦਿਆਂ ਦੀਆਂ
ਹਰੇ ਪਰਦੇ ਨਾਲ ਕੀ।
ਆ ਹਰੇ ਪਰਦਿਆਂ ਨਾਲ ਯੂੰ ਵੀ ਠੰਡੀਆਂ ਰੱਖਦੇ ਆ। ਕਿਵੇਂ ਜੱਗਾ ਸਿੰਘ?
ਚੱਲ ਆਇਆ ਲਾਡੀ, ਹੁਣ ਤੈਨੂੰ ਪਤਾ ਆਪਦੀ ਬਣਦੀ ਜ਼ਿੰਮੇਵਾਰੀ ਆਪਦੀ ਲਾ ਲੈਨੇ ਤਾਂ ਅੱਖਾਂ ਠੰਡੀਆਂ ਹੀ ਰਹਿੰਦੀਆਂ ਨਾ, ਵੀ ਆਪ ਹੀ ਬਿਨਾਂ ਅੱਖੀ ਕਰ ਲੈਨੇ ਜਿਹੜਾ ਹੁੰਦਾ ਮਾੜਾ ਮੋਟਾ ਕਰਨ ਵਾਲਾ। ਚਲੋ ਜੀ। ਵਾਹਿਗੁਰੂ ਵਾਹਿਗੁਰੂ ਜੀ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਮੋਹਾਲੀ ਤੇ ਇਸ ਵਕਤ ਨੌਜਵਾਨ ਖੜਾ ਮੋਹਾਲੀ ਸਿੰਘ ਸ਼ਹੀਦਾਂ ਗੁਰੂ ਘਰ ਦੇ ਸਾਹਮਣੇ, ਤੇ ਆਪਣਾ ਇੱਕ ਮਿੱਤਰ ਆਪਾਂ ਨੂੰ ਇੱਥੇ ਲੈਣ ਆ ਰਿਹਾ, ਭਾਈ ਹਰਦੀਪ ਸਿੰਘ, ਤੇ ਆਪਣੇ ਗਵਾਂਢੀ ਪਿੰਡ ਦਾ gym ਵਾਲਾ ਮਿੱਤਰ ਆ। ਤੇ ਅੱਜ ਦਾ ਰਾਤ ਟਿਕਾਣਾ ਆਪਾਂ ਉਹਦੇ ਕੋਲੇ ਕਰਾਂਗੇ। ਤੇ ਹਵਾ ਸੁੱਖ ਨਾਲ ਸਵੇਰੇ ਦੀ ਤੇਜ਼ ਵਹਾ, ਸਾਰੇ ਪਾਸੇ ਠੰਡੀ ਵੀ ਆ। ਤੇ ਇੱਧਰ ਪਿਛਲੇ ਪਾਸੇ ਹੋਮਲੈਂਡ ਆ। ਜੀ ਹਾਂ, ਉਹੀ ਹੋਮਲੈਂਡ ਜਿਹੜਾ ਜ਼ਿਕਰ ਸਿੱਧੂ ਮੂਸੇ ਵਾਲੇ ਨੇ ਕਰਿਆ ਸੀ। ਤੇ ਇਸ ਪਾਸੋਂ ਮਿੱਤਰ ਨੇ ਆਉਣਾ ਤਾਂ ਆਪਾਂ ਬੱਸ ਤੋਂ ਇੱਥੇ ਉਤਰੇ, ਇੱਥੇ ਡੇਰੇ ਲਾ ਲਏ। ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਤਕੜਾ ਖੈਰ ਸੁੱਖ ਰਾਜੀ ਬਾਜੀ। ਇੱਧਰ ਵੀ ਲਵਾ ਦੇ ਹਾਜ਼ਰੀ ਫਿਰ। ਸਤਿ ਸ੍ਰੀ ਅਕਾਲ। ਫੋਨ ਆਈ ਜਾਂਦਾ ਘਰੋਂ ਯਾਰ। ਇੱਥੇ ਫਿਰ ਤੇਰਾ ਰਾਤ ਨੂੰ ਰਹਿਣ ਬਸੇਰਾ ਇੱਥੇ ਹੁੰਦਾ ਸੀ? ਠੀਕ ਹੈ। ਤੇ ਹੁਣ ਤੁਹਾਡੀ ਲਾਈਟ ਵੱਲੋਂ ਛੁੱਟੀ ਹੋ ਰਹੀ ਹੈ। ਵਾਹ, ਲੋਟਾ ਕੰਮ ਤਾਂ ਯਾਰ। ਖੈਰ ਇੱਧਰ ਵਧੀਆ ਖੁੱਲਾ ਮਾਹੌਲ ਯਾਰ। ਹੈਂ, ਨਾ ਨਾ ਬਸ ਲੋੜ ਹੀ ਨਹੀਂ। ਔਰ ਠੰਡੀ ਹਵਾ ਆਉਂਦੀ ਇੱਧਰੋਂ।
ਹਵਾ ਦੇ ਠੰਡੇ ਠੰਡੇ ਬੁੱਲੇ ਐਨ ਵਿੱਚ ਦੀ ਲੰਘਣ ਵਾਲੀ ਗੱਲਬਾਤ ਹੋਈ ਪਈ ਹੈ, ਹਵਾ ਸ਼ੀਤ ਅੱਜ ਹੈ ਨਾ, ਬਾਕੀ ਠੰਡੀ ਹੈ ਨਾ।
ਪੂਰੀ ਠੰਡੀ ਹੈ।
ਤੇ ਚੋਬਰ ਦਾ ਨਾਂ ਹਰਦੀਪ, ਤੇ ਇੱਕ ਵਾਰੀ ਫੇਰ ਆਪਣਾ ਇੰਟਰੋਡਕਸ਼ਨ ਕਰਾ ਦਈਏ। ਤੇ ਆਪਣੇ gym ਵਾਲਾ ਮਿੱਤਰ ਹੈ ਇਹ, ਇਹ ਇਕੱਠੇ ਉੱਥੇ ਆਪਣੇ ਪਿੰਡ gym ਲਾਉਂਦੇ ਹੁੰਦੇ ਸੀਗੇ। ਤੇ ਇਹ ਨਾਲ ਦੇ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਨਾਂਗਲਾ, ਤੇ ਨਾਂਗਲੇ ਦਾ ਵਾਸੀ ਆ ਇਹ, ਤੇ ਆਪਣਾ ਪਿੰਡ surtia ਆ। ਤੇ ਇਹ ਇੱਥੇ ਕਿਸੇ ਕੰਪਨੀ 'ਚ ਬਤੌਰ ਸੁਪਰਵਾਈਜ਼ਰ ਕੰਮ ਕਰਦਾ, ਜੌਬ ਕਰਦਾ ਕਹਿ ਸਕਦੇ ਆਂਗੇ। ਤੇ ਆਹ ਘਰ ਇੱਕ ਡੰਮੀ ਆ ਬਹੁਤ ਸੋਹਣੀ, ਤੇ ਇੱਥੇ ਇਹਦਾ ਰਹਿਣ ਬਸੇਰਾ ਹੋ ਜਾਂਦਾ ਸੀ ਜਦੋਂ ਰਾਤ ਦੀ ਡਿਊਟੀ ਹੁੰਦੀ ਸੀਗੀ। ਤੇ ਇਹ ਕੰਪਨੀ ਵੱਲੋਂ ਹੀ ਆ ਬਈ, ਤੇ ਇਹ ਬਾਹਰਲੇ ਟਾਈਪ ਤੇ ਬਣਾਇਆ ਹੋਇਆ ਬਈ, ਇਹ ਜਮਾਂ ਹੀ ਲੱਕੜ ਦਾ ਸਾਰਾ, ਤੇ ਇਹਦੇ ਵਿੱਚ ਥਰਮਾਕੋਲ ਪਾਇਆ ਹੋਇਆਗਾ, ਤੇ ਵਿਚਾਲੇ ਉਹ ਗੁੱਦ ਜੀ ਭਰੀ ਹੋਈ ਆ ਇੱਥੇ ਵਿੰਡੋਆਂ ਦੇ ਵਿਚਾਲੇ, ਮਤਲਬ ਕੰਧ ਦੇ ਵਿਚਾਲੇ ਸਾਰਾ ਇਹ ਸਿਸਟਮ ਇਹ ਬਾਹਰਲਾ ਗਾ।
ਹਾਂਜੀ ਹਾਂਜੀ।
ਤੇ ਇਹ ਕਹਿੰਦਾ ਇਸ ਘਰ ਦਾ ਇੱਕ ਹੋਰ ਬਹੁਤ ਸੋਹਣਾ ਨਜ਼ਾਰਾ ਹੁੰਦਾ ਕਹਿੰਦਾ, ਤੇ ਜੇ ਰਾਤ ਨੂੰ ਮਤਲਬ ਜੇ ਇੱਕ ਵਾਰੀ ਠਾਰ ਲਿਆ ਘਰ, ਸਾਰਾ ਦਿਨ ਇਹ ਠਰੇ ਠਰੇ ਹੀ ਰਹੂਗਾ ਤੜਕੇ ਤੱਕ, ਤੇ ਜੇ ਇਹ ਗਰਮ ਕਰ ਲਿਆ ਤਾਂ ਇਹ ਗਰਮ ਰਹੂਗਾ। ਤੇ ਇਹ ਖੈਰ ਥਰਮਾਕੋਲ ਦੇ ਉਹਦੇ ਨਜ਼ਾਰੇ ਹੈਗੇ। ਤੇ ਇੱਧਰ ਖੈਰ ਇਹ ਵੀ ਲੱਕੜ ਹੈਗੀ, ਮੈਂ ਕਿਹਾ ਕਿਤੇ ਇਹ ਪੇਂਟ ਜਿਹਾ ਦੇਖ ਕੇ ਐਂ ਲੱਗਿਆ ਸੀ ਕਿ ਦੂਜੀ ਆਪਣੇ ਆਮ ਤੌਰ ਤੇ ਦੂਜੀਆਂ ਕੰਧਾਂ ਹੁੰਦੀਆਂ, ਤੇ ਆਹ ਤਿਰਛਾ ਜਿਹਾ ਡਿਜ਼ਾਈਨ ਆ ਇਹ ਬਾਹਰਲਾ। ਤੇ ਖੈਰ ਠੀਕ ਹੈ, ਖੈਰ ਮਹਿੰਗਾ ਕੰਮ ਥੋੜ੍ਹਾ ਜਿਹਾ ਇਹ, ਤੇ ਕੰਪਨੀਆਂ ਦੇ ਕੰਮ ਬਣਾ ਕੇ ਵੇਚਣ ਵਾਲੀਆਂ ਗੱਲਾਂ ਬਾਤਾਂ ਆਈਆਂ ਇਹ ਸ਼ਹਿਰਾਂ 'ਚ। ਤੇ ਭਾਈ ਇੱਥੇ ਇਸ ਜਗ੍ਹਾ ਤੇ ਜਿੱਥੇ ਆਪਾਂ ਖੜ੍ਹੇ ਹਾਂ, ਤੇ ਪਿੱਛੇ ਜੀ ਇਹ ਕਿੱਲਾ ਖਰੀਦਿਆ ਕਹਿੰਦੇ ਇਹ ਛੇ ਲੱਖ ਛੇ ਕਰੋੜ ਸੱਠ ਲੱਖ ਦਾ, ਇੰਨੇ ਦੀ ਸੀ ਨਾ।
ਚਲ ਮੈਂ ਤੈਨੂੰ ਫੋਨ ਲਾਉਣਾ। ਹਾਂਜੀ ਹਾਂ।
ਤੇ ਠੀਕ ਆ ਭਾਈ, ਸ਼ਹਿਰਾਂ ਦੀ ਨਾਲ ਲੱਗਦੀ ਪ੍ਰਾਪਰਟੀ ਫਿਰ ਤੁਹਾਨੂੰ ਪਤਾ ਹੀ ਆ, ਕਰੋੜਾਂ ਤੋਂ ਘੱਟ ਤਾਂ ਗੱਲਾਂ ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਚਾਰ ਸਾਲ ਪਹਿਲਾਂ।
ਤੇ ਚਾਰ ਸਾਲ ਪਹਿਲਾਂ ਦੀ ਗੱਲ ਆ ਭਾਈ ਇਹ ਛੇ ਕਰੋੜ ਸੱਠ ਲੱਖ ਦੀ ਕਿੱਲੇ ਦੀ, ਠੀਕ ਹੈ।
ਹੂੰ।
ਹੁਣ ਤਾਂ ਫਿਰ ਇਹ ਡਬਲ ਟ੍ਰਿਪਲ ਹੋ ਗਿਆ ਉਹ ਕੰਮ, ਹੋਰ ਵੱਧ ਗਿਆ ਨਾ।
ਹੁਣ ਇਹਨਾਂ ਨੂੰ ਤੀਹ ਕਰੋੜ ਦਿੰਦੇ ਆ, ਰੋਡ ਵਿੱਚ ਆ ਗਿਆ।
ਤੀਹ ਕਰੋੜ ਇਹਦਾ, ਠੀਕ।
ਹੋਰ ਹੁਣ ਨਹੀਂ, ਇਹ ਮੰਨ ਲਾ ਵੀ ਜਿਹੜਾ ਰੋਡ ਦੇ ਨਾਲ ਨਾਲ ਜ਼ਮੀਨ ਲੱਗਦੀ ਹੈ ਨਾ ਬੋਲਦੀ ਜਿਹੜੀ ਮਾਲਕ ਦੇ।
ਹਾਂ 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 ਤੀਹ ਕਰੋੜ ਕਿੱਲੇ ਦਾ ਰੇਟ ਆ। ਹਾਂ
ਹਾਂ, ਵੀ ਭਾਵੇਂ ਉਹਨਾਂ ਦੀ ਕਨਾਲ ਆਵੇ, ਭਾਵੇਂ ਦੋ ਕਨਾਲ ਆਉਣ ਸਾਈਡ ਸਾਈਡ ਤੇ।
ਠੀਕ ਹੈ ਮਿੱਤਰਾ, ਲੋਟਾ ਕੰਮ ਯਾਰ, ਸੋਹਣਾ ਡਿਜ਼ਾਈਨ ਜਾਣਾ।
ਪੂਰਾ ਸੋਹਣਾ, ਤੈਨੂੰ ਦੂਸਰਾ ਦਿਖਾਉਣਾ।
ਇਹ ਤਾਂ ਖੋਤ ਕੇ ਲਿਜਾਣ ਵਾਲਾ ਆਪਣੇ ਪਿੰਡ ਹੈ ਨਾ, ਪਿੰਡ ਤੇ ਪਈ ਰਹਿਣ ਤੇ ਪਈ ਰਹਿਣ ਦੇ ਕੋਈ ਨਾ, ਪਿੰਡ ਲਿਜਾਣ ਵਾਲਾ ਮੈਂ ਕਿਹਾ ਖੋਤ ਕੇ ਘਰ ਜਾ,
ਹੈ। ਹੂੰ। ਆਪਣੇ ਦਾ ਬਾਹਲਾ ਆਪਣੇ ਸਾਫ ਲੱਗ ਜੂ ਨਾ ਇਹਨੂੰ ਉਧਰ।
ਸਿਉਂਕ ਲੱਗ ਜੂਗੀ।
ਹੂੰ।
ਖੈਰ ਇਹ ਬਾਈ ਚੋਬਰ ਕਹਿੰਦਾ ਵੀਹ ਸਾਲ ਦੀ ਇਹ ਭਾਈ ਇਹ ਗਾਰੰਟੀ ਵਾਰੰਟੀ ਦਿੰਦੇ ਆ ਇਹਦੀ ਕਿ ਸਿਉਂਕ ਨਹੀਂ ਲੱਗਦੀ ਵੀਹ ਸਾਲ। ਖੈਰ ਉਹ ਜੇ ਇੰਨੇ ਪੈਸੇ ਲਾ ਕੇ ਦੇਖੀ ਹਰਦੀਪ ਹੈ।
ਜਿਹਨੇ ਬਣਵਾਉਣਾ, ਜੇ ਕਿਸੇ ਨੇ ਬਣਵਾਉਣਾ, ਨੰਬਰ ਵੀ ਹੈਗਾ ਆਪਣੇ ਕੋਲੇ।
ਹਾਂ ਚੱਲ ਕੋਈ ਨਾ ਭਾਈ, ਕਮੈਂਟ ਕਰ ਦਿਓ ਜੇ ਕਿਸੇ ਨੂੰ ਵੀਰ ਨੂੰ ਨੰਬਰ ਚਾਹੀਦਾ ਹੋਵੇ ਇਹੋ ਜਿਹੇ ਘਰ ਬਣਾਉਣ ਵਾਲੀਆਂ ਕੰਪਨੀ ਦੀ ਗੱਲਬਾਤ, ਤੇ ਨੰਬਰ ਤੁਹਾਨੂੰ ਕਮੈਂਟਾਂ 'ਚ ਸ਼ੇਅਰ ਕਰ ਦਿਆਂਗੇ।
ਇੱਕ ਹੋਰ ਹੈ,
ਹੈਂ
ਇੱਕ ਹੋਰ ਇਹਦੇ ਨਾਲ ਤੋਂ ਵੀ ਦਿਖਾ ਦਿੰਦੇ ਆ।
ਠੀਕ ਹੈ, ਜਮਾ ਸੇਮ ਹੀ ਹੈ, ਡਿੱਟੋ ਹੀ ਆ ਉਹ।
ਨਾ, ਉਹ ਇਹਦੇ ਨਾਲ ਹਾਈ ਫਾਈ, ਇਹਦੇ ਨਾਲ ਹੋਰ ਆ।
ਠੀਕ ਹੈ, ਤੇ ਨਾ ਹੁਣ ਇੱਥੇ ਫਿਰ ਲਾਈਟ ਵੱਲੋਂ ਛੁੱਟੀ ਕਾਹਤੋਂ ਹੋ ਗਈ ਤੁਹਾਡੀ ਇੱਥੇ ਉਰੇ?
ਬਸ ਹੁਣ ਤੁਹਾਨੂੰ ਪਤਾ ਹੀ ਕੰਪਨੀਆਂ ਦਾ ਉਹ ਆਂਦਾ ਹੁਣ।
ਜਨਰੇਟਰ ਵੀ ਨਹੀਂ ਹੁਣ ਬੰਦ ਆ। ਠੀਕ ਹੈ, ਤੇ ਲੋਟਾ ਖੈਰ ਤੁਰੇ ਫਿਰਦੇ ਇੱਧਰ ਆ ਗਏ, ਤੇ ਕਹਿੰਦਾ ਤੈਨੂੰ ਸੋਹਣੀ ਚੀਜ਼ ਦਿਖਾ ਕੇ ਲਿਆਉਣਾ। ਖੈਰ ਲਾਈਟ ਹੈ ਨਹੀਂ, ਨਹੀਂ ਤਾਂ ਹੋਰ ਵੀ ਚੰਗੀ ਤਰ੍ਹਾਂ ਆਪਾਂ ਦੇਖਦੇ।
ਤੇ ਖੈਰ ਫੇਰ ਸਹੀ ਕਿਸੇ ਵੇਲੇ ਦਿਨ ਵੇਲੇ ਆਪਾਂ ਮਾਰ ਲਾਂਗੇ ਗੇੜਾ। ਤੇ ਬੜੇ ਚਿਰਾਂ ਬਾਅਦ ਸਾਡੇ ਭਾਈ ਦਰਸ਼ਨ ਮੇਲੇ ਹੋਏ ਆ ਮਿੱਤਰਾਂ ਮਿੱਤਰਾਂ ਦੇ। ਤੇ ਖਾਸੇ ਮਹੀਨੇ ਉਦੋਂ ਵੀ ਟੱਕਰ ਕੇ ਗਿਆ ਸੀ ਮੈਂ, ਪਹਿਲਾਂ ਆਇਆ ਸੀ ਉਦੋਂ ਨਾ ਉਰੇ ਦਸਵੇਂ ਮਹੀਨਾ ਸੀ ਉਹ, ਉਹ ਪਿਛਲੇ ਸਾਲ ਦੀ ਸੀ ਜਦੋਂ ਪਹਿਲਾਂ ਆਇਆ ਸੀਗਾ।
ਦਸਵੇਂ ਮਹੀਨੇ ਚ। ਉਹ ਨਹੀਂ, ਉਹ ਤਾਂ ਜੂਨ ਦੀ ਗੱਲ ਆ। ਹਾਂ।
ਠੀਕ ਹੈ, ਖਾਸੇ ਟਾਈਮ ਬਾਅਦ ਮਿੱਤਰ ਮਿਲਿਆ। ਅੱਜ ਮੈਂ ਤੜਕੇ ਨੂੰ ਜਦੋਂ ਫੋਨ ਲਾਇਆ, ਉਹ ਦਿਲਾਂ ਨੂੰ ਦਿਲਾਂ ਦੇ ਰਾਹ ਵਾਲੀ ਗੱਲਬਾਤ ਹੁੰਦੀ ਜਿਵੇਂ ਆਵਾਜ਼ ਆਈ ਨਾ, ਮੈਨੂੰ ਕਹਿੰਦਾ ਮੈਂ ਤੈਨੂੰ ਕੱਲ ਪਰਸੋਂ ਦਾ ਸੋਚੀ ਜਾਂਦਾ ਵੀ ਹੁਣ ਫੋਨ ਲਾਈ ਹੁਣ ਫੋਨ ਲਾਈਏ, ਤੇ ਉਹਨੂੰ ਸੱਦ ਗਏ ਯਾਰ। ਕਹਿੰਦਾ ਕਈ ਦਿਨਾਂ ਦਾ ਮੇਰਾ ਮਨ ਜਿਹਾ ਕਰੀ ਜਾਂਦਾ ਸੀ, ਕਹਿੰਦਾ ਗੱਲਾਂ ਬਾਤਾਂ ਹੀ ਕਰਨ ਦਾ। ਤੇ ਖੈਰ ਚੰਗੀ ਨਿਭਦੀ ਐ ਇਸ ਮਿੱਤਰ ਨਾਲ, ਚੰਗਾ ਮੋਹ ਪਿਆਰ ਹੈਗਾ। ਤੇ ਉੱਥੇ gym 'ਚ ਵੀ ਅਸੀਂ ਬੈਠ ਜਾਂਦੇ ਹੈਗੇ, ਕਿਤੇ ਖੜ ਜਾਂਦੇ ਘੰਟੇ ਬੱਧੀ ਗੱਲਾਂ ਕਰੀ ਜਾਂਦੇ ਸੀ। ਕਹਿੰਦਾ ਉਹੀ ਜਿਹੇ ਬੰਦੇ ਨੂੰ ਆਪਾਂ ਮਿਲਦੇ ਆ ਤਾਂ ਰੂਹ ਖੁਸ਼ ਹੁੰਦੀ ਆ।
ਹੂੰ, ਇਹ ਤਾਂ ਖੈਰ
ਠੀਕ ਹੈ, ਹਾਂ। ਤੇ ਇਹਦੇ ਨਾਲ ਅੱਜ ਰਾਤ ਨੂੰ ਇੱਥੇ ਕਰਦੇ ਆ ਗੱਲਾਂ ਬਾਤਾਂ, ਤੇ ਤੜਕੇ ਕੱਲ ਨੂੰ ਆਪਾਂ ਇੱਥੋਂ ਦਲਵੀਰ ਮਿੱਤਰ ਆਪਣਾ ਜਿਹੜਾ, ਉਹਦੇ ਨਾਲ ਆਪਾਂ ਇੱਥੋਂ ਆਪਣਾ ਬੰਬੂ ਘਾਟ ਤੇ ਨਿਕਲਾਂਗੇ। ਕਿਹੜੇ ਪਾਸੇ ਨੂੰ? ਮਕਲੌੜਗੰਜ ਵਾਲੇ ਪਾਸੇ ਜਾਵਾਂਗੇ, ਤੇ ਉਹ ਅਗਲੀਆਂ ਗੱਲਾਂ ਆਪਾਂ ਰਾਹ 'ਚ ਕੱਲ ਨੂੰ ਕਰਦੇ ਰਹਾਂਗੇ, ਤੇ ਪਹਾੜਾਂ ਵਾਲਾ ਮਾਹੌਲ ਜਿਹਾ ਤੁਹਾਨੂੰ ਦਿਖਾਵਾਂਗੇ ਤੇ ਗਰਮੀ 'ਚ ਠੰਡ ਦਾ ਅਹਿਸਾਸ ਕਰਾਵਾਂਗੇ। ਤੇ ਅੱਜ ਤਾਂ ਖੈਰ ਠੀਕ ਆ ਮੌਸਮ, ਉੱਥੇ ਵੀ ਠੰਡ ਸੀਗੀ ਆਪਣੇ ਪਿੰਡ ਵੀ, ਰਾਤ ਦੇ ਤੜਕੇ ਉੱਠਿਆ ਸੋਹਣੀ ਠੰਡ ਲੱਗ ਰਹੀ ਸੀਗੀ ਟੀ-ਸ਼ਰਟ 'ਚ।
ਨਾ ਪੂਰਾ। ਹਾਂ,
ਤੇ ਬਸ ਸਮਾਪਤੀ ਕਰੀ ਦੀ ਫਿਰ ਆਪਾਂ,
ਨਾ ਦੇਖਣਾ ਦਿਖਾ ਦਾ ਇੱਕ ਇਹਦੇ ਨਾਲ ਦਾ ਹੋਰ।
ਚੱਲ ਉਹ ਫੇਰ ਦੇਖ ਲਾਂਗੇ। ਉੱਥੇ ਲਾਈਟ ਆ, ਉੱਥੇ ਲਾਈਟ ਆ, ਉਹ ਲਾਈਟ ਵੱਲੋਂ ਇਹਨਾਂ ਦੀ ਕੰਪਨੀ ਛੁੱਟੀ ਕਰੀ ਬੈਠੀ ਆ।
ਨਾ ਰਸਤੇ 'ਚ ਹੀ ਆਪਾਂ ਨੂੰ ਲਾਈਟ ਤਾਂ ਉੱਥੇ ਵੀ ਨਹੀਂ ਹੋਣੀ। ਲਾਈਟ ਦੀ ਪ੍ਰੋਬਲਮ ਆ।
ਚੱਲ ਕੋਈ ਗੱਲ ਨਹੀਂ, ਤੁਹਾਨੂੰ ਲਾਈਟ ਦਵਾਵਾਂਗੇ ਭਗਵੰਤ ਮਾਨ ਨੂੰ ਕਹਿ ਕੇ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਚੱਲ ਆਪਾਂ ਫੇਰ ਸੀ ਫੇਰ ਦੇਖਾਂਗੇ ਕਿਸੇ ਦਿਨ ਵੇਲੇ ਮਾਹੌਲ ਉਹ।
ਠੀਕ, ਲਾਈਟ ਮਿਲਦੀ ਨਹੀਂ ਨਾ ਇਹਨਾਂ ਨੂੰ। ਹੂੰ।
ਤੇ ਖੈਰ ਇਸੇ ਦੇ ਨਾਲ ਆਪਣਾ ਅੱਜ ਦਾ ਇਹ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਅੱਜ ਦੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਊਗੀ। ਤੇ ਕੱਲ ਨੂੰ ਆਪਣਾ ਪਿੰਡਾਂ ਵਾਲੇ ਮਾਹੌਲ ਤੋਂ ਥੋੜ੍ਹਾ ਜਿਹਾ ਹਟ ਕੇ ਪ੍ਰੋਗਰਾਮ ਹੋਊਗਾ, ਦੋ ਚਾਰ ਦਿਨ ਪਹਾੜਾਂ ਵਾਲਾ ਮਾਹੌਲ ਜਿਹਾ ਤੁਹਾਨੂੰ ਉਹ ਵਿਖਾਵਾਂਗੇ, ਟਰੈਕ ਕਰਾਂਗੇ। ਤੇ ਦਾਸ ਨੂੰ ਇਹ ਸ਼ੌਂਕ ਆ ਟਰੈਵਲਿੰਗ ਦਾ ਤੇ ਟਰੈਕਿੰਗ ਦਾ, ਪਹਾੜਾਂ ਤੇ ਸ਼ਾਂਤੀ ਵਾਲੀ ਸਕੂਨ ਵਾਲੀ ਗੱਲਬਾਤ ਹੁੰਦੀ ਆ। ਬਹੁਤ ਸ਼ਾਨਦਾਰ ਮਾਹੌਲ ਹੋਊਗਾ, ਪੰਜਾਹ ਸੱਠ ਜਣੇ ਹੋਣਗੇ ਤੇ ਸੋਹਣਾ ਗਾਹ ਪਊਗਾ ਉੱਥੇ। ਘੁਮੱਕੜ ਵੀਰ ਨੇ ਸਾਰੇ ਉਹ, ਤੇ ਨਵੇਂ ਨਵੇਂ ਬੰਦੇ, ਤੇ ਸਾਰਿਆਂ ਨਾਲ ਕਰਾਂਗੇ ਗੱਲਾਂ ਬਾਤਾਂ। ਤੇ ਖੈਰ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਤੇ ਹੋ ਸਕਦਾ ਆਉਣ ਵਾਲੇ ਇੱਕ ਦੋ ਦਿਨ ਆਪਾਂ ਵੀ ਮਤਲਬ ਨੈਟਵਰਕ ਤੋਂ ਬਾਹਰ ਰਵਾਂਗੇ, ਕੱਲ੍ਹ ਨੂੰ ਤਾਂ ਅਸੀਂ ਨੈਟਵਰਕ 'ਚ ਹੀ ਹੋਵਾਂਗੇ, ਤੇ ਹੋ ਸਕਦਾ ਬਲੌਗ ਇੱਕ ਅੱਧਾ ਦਿਨ ਵਿੱਚ ਦੀ ਛੁੱਟੀ ਕਰ ਜਾਵੇ, ਤੇ ਜੇ ਆਪਾਂ ਨੂੰ ਨੈਟਵਰਕ ਚੰਗਾ ਮਿਲ ਗਿਆ ਤਾਂ ਹੋ ਸਕਦਾ ਲਗਾਤਾਰ ਵੀ ਆਈ ਜਾਣ। ਤੇ ਠੀਕ ਆ ਬਈ ਨਾ, ਠੀਕ ਹੈ, ਜੁੜੇ ਰਹੋ channel ਦੇ ਨਾਲ।
ਧੰਨਵਾਦ।
ਤੇ ਧੰਨਵਾਦ ਤੁਹਾਡਾ ਬਹੁਤ ਸਾਰਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਯਾਰ, ਹਨਾ ਬਾਹਰਲੇ ਦੇਸ਼ ਵਾਲੀ ਫੀਲਿੰਗ ਹੀ ਆਉਂਦੀ ਜਮੀ ਦੇਖ ਕੇ ਨਾ।
ਹੋਰ ਹੁਣ।
ਇਹ ਐਡਾ ਕਹੇ ਚਾਲੀ ਲੱਖ ਦਾ ਬਣਾਉਂਦੇ ਇੱਕ।
ਹਾਂ, ਵੱਖੋ ਵੱਖਰਾ ਹੁੰਦਾ ਹੈਗਾ।
ਠੀਕ ਹੈ,
ਇੱਧਰ ਦੀ ਆਸੇ ਪਾਸੇ ਕਿਹੜਾ ਦਵਾ ਦੇ।
ਚੱਲ ਹੁਣ ਬਾਹਲਾ ਫਿਰ ਆਪਣੇ ਕੈਮਰੇ ਦੀ ਮਾਰਚ ਨਹੀਂ ਆਉਂਦਾ ਹੈ।
ਹਾਂ, ਦੇਖੋ ਚਾਹੀਦਾ ਨਾਲ ਦਾ।
ਖੋਲੀ
ਇਹ ਆ ਸੀ ਉਹ।
ਇਹ, ਅੱਛਾ ਆਹ ਡਿਜ਼ਾਈਨ ਹੁੰਦਾ ਗਾ।
ਇਹ ਉਧਰਲੇ ਪਾਸੇ ਆ।
ਉਹ ਵਿੱਚ gym ਵਾਲਾ ਮੁੰਡਾ ਆ ਗਿਆ ਸੀਗਾ। ਅੱਛਾ ਠੀਕ ਹੈ, ਚੱਲ।
ਇਹ ਉਧਰਲੀ ਸਾਈਡ ਆ।